ਇਹਨੇ ਕਿੱਧਰ ਮੂੰਹ ਚੁੱਕ ਲਿਆ ਵਾ? ਹੈ ਨੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਨੀ ਤੂੰ ਕਿੱਧਰ ਮੂੰਹ ਚੁੱਕ ਲਿਆ ਵਾ? ਸਾਡੇ ਘਰ ਤੇ ਅੱਗੇ ਬੜਾ ਕਲੇਸ਼ ਪਿਆ ਵਾ, ਨਾ ਤੂੰ ਉੱਤੇ ਹੋਰ ਤੇਲ ਪਾਉਣਾ ਈ ਆ। ਵੱਢ ਦੇਣਾ ਵੱਢ ਤੁਹਾਨੂੰ ਦੋਵਾਂ ਨੂੰ।
ਨਿੱਕੀ ਭਾਬੀ ਕਿੱਥੇ ਜੇ?
ਕਿਹੜੀ ਨਿੱਕੀ ਭਾਬੀ? ਕਿਹੜੀ ਨਿੱਕੀ ਭਾਬੀ?
ਮੰਨੇ ਵੀਰ ਦੀ ਘਰ ਦੀ।
ਨਾ ਤੈਨੂੰ ਖਬਰਾਂ ਪਹੁੰਚ ਵੀ ਗਈਆਂ ਵਾ ਵੀ ਉਹ ਵਿਆਹਿਆ ਗਿਆ ਵਾ? ਸਾਨੂੰ ਹਜੇ ਘਰ ਪਤਾ ਨਹੀਂ ਆ ਤੇ ਤੈਨੂੰ ਖਬਰਾਂ ਆ ਵੀ ਗਈਆਂ। ਤੈਨੂੰ ਕਿਹਨੇ ਦੱਸਿਆ ਵੀ ਉਹ ਵਿਆਹਿਆ ਗਿਆ ਵਾ?
ਮੰਮੀ ਕਿੱਥੇ ਜੇ?
ਘਰ ਹੀ ਆ ਮੰਮੀ। ਤੂੰ ਮੰਮੀ ਨੂੰ ਕੀ ਆਖਣਾ, ਪਹਿਲਾਂ ਮੇਰੇ ਨਾਲ ਤੇ ਗੱਲ ਕਰ ਲੈ। ਕੀ ਵੇਹਨੇ ਇੱਕ ਦੂਜੇ ਦੇ ਮੂੰਹ ਵੱਲ? ਕਿਹੜੀਆਂ ਖੀਰਾਂ ਲੱਗੀਆਂ ਵਾ? ਹੈ ਤੇ ਉਹੀ ਜਿਹੜੇ ਪਹਿਲਾਂ ਸੀ। ਵਿਆਹ ਤਾਂ ਇੰਨਾ ਸ਼ੁਕਰ ਨਹੀਂ ਕਰਦੀ, ਤੇਰਾ ਤੇ ਕੰਮ ਹੀ ਨਹੀਂ ਇੱਥੇ ਕੋਈ ਹੁਣ ਆਉਣ ਦਾ। ਅੱਗੇ ਘੱਟ ਕਲੇਸ਼ ਪਏ ਆ? ਤੇਰੇ ਕਰਕੇ ਆ ਤੇਰੇ ਬੂਟੇ ਲਾਏ ਆ, ਹੁਣ ਤੱਕ ਵਧਣ ਡਏ ਆ।
ਮੰਮੀ ਘਰ ਨਹੀਂ ਹੈਗੀ?
ਕਹਿਣ ਤੇ ਡਈ ਆ ਮੰਮੀ ਘਰੇ ਹੀ ਆ, ਪਰ ਤੈਨੂੰ ਨਹੀਂ ਮਿਲਣਾ ਚਾਹੁੰਦਾ ਕੋਈ ਵੀ। ਕੰਮ ਚੰਗੇ ਬੜੇ ਕੀਤੇ ਆ ਨਾ ਤੂੰ।
ਮੈਂ ਮੰਮੀ ਨੂੰ ਤੇ ਮੰਨੇ ਵੀਰ ਨੂੰ ਮਿਲਣ ਆਈ ਆਂ।
ਕਿਤੇ ਨਹੀਂ ਜਾਣਾ, ਖਬਰਦਾਰ। ਆ ਜਿਹੜੇ ਪੈਰੀਂ ਆਈ ਆ ਨਾ, ਉਸ ਪੈਰੀਂ ਮੁੜ ਜਾ।
ਕਮਜ਼ੋਰੀ ਇੰਨੀ ਹੋ ਗਈ, ਅੱਖਾਂ ਹੀ ਮੀਟੀ ਜਾਣ ਡੀਆਂ।
ਮੰਨੇ, ਪਤਾ ਨਹੀਂ ਕੋਈ ਤੇਰਾ ਯਾਰ ਜੂਰ ਆਇਆ ਈ ਉਹ ਬੁਲਟ ਦੇ ਉੱਤੇ।
ਤੇ ਮੰਮੀ, ਮੈਂ ਕੀ ਕਰਾਂ, ਉਹਨੂੰ ਕਹਿ ਘਰੇ ਆ ਜੇ ਕਿ ਲੈ।
ਪਤਾ ਨਹੀਂ, ਆਵਾਜ਼ ਆਈ ਆ ਮੈਨੂੰ।
ਆਹੋ, ਉਹਨੂੰ ਕਹਿ ਘਰੇ ਆ ਜਾ, ਸੁੱਤਾ ਗਿਆ ਉੱਥੇ ਅੰਦਰ।
ਚੰਗਾ।
ਹਾਂ, ਆਹ ਕਿ ਮੈਂ ਕੰਨ ਚ ਵਾਲਾ ਪਾਉਣਾ ਬਾਹਰ ਖਲੋ ਕੇ, ਠੰਡ ਗੋਡੇ ਗੋਡੇ ਆ। ਠੰਡ ਵੀ ਇੱਕਦਮ ਹੀ ਵੱਧ ਗਈ ਆ। ਇੱਕ ਸਰੀਰ ਮਾੜਾ ਹੋ ਗਿਆ, ਕਮਜ਼ੋਰੀ ਆ ਗਈ ਆ, ਠੰਡ ਵੱਧ ਗਈ ਆ, ਠੰਡ ਹੀ ਲੱਗੀ ਜਾ ਰਹੀ।
ਹੁਣ ਉਹਨੂੰ ਮੈਂ ਕੀ ਆਖਾਂ, ਘਰੋਂ ਕੱਢ ਦਾਂ?
ਮੈਂ ਨਾ ਨਹੀਂ ਵਾੜਨੀ ਮੈਂ ਘਰ।
ਘਰ ਨੀ ਤੂੰ ਵਾੜਨੀ, ਅੱਗੇ ਕਲੇਸ਼ ਥੋੜਾ ਪਿਆ ਵਾ।
ਕਲੇਸ਼ ਵੀ ਤੁਹਾਡਾ ਹੀ ਮਾਵਾਂ ਧੀਆਂ ਦਾ ਹੀ ਪਾਇਆ ਪਿਆ ਵਾ।
ਚੁੱਪ ਕਰ, ਅੰਦਰ ਨਾ ਹੁਣ ਰੌਲਾ ਪਾ ਕੇ ਸੁਣਾ।
ਅੰਦਰ ਕਿੱਦਾਂ ਉਹਨੂੰ, ਮੈਂ ਤਾਂ ਕਹਿੰਦੀ ਪਤਾ ਲੱਗੇ। ਆਹੋ।
ਵੱਡੀ ਉਮਰ ਹੋਵੇ।
ਸਤਿ ਸ੍ਰੀ ਅਕਾਲ ਬੁਲਾਉਂਦੇ ਫਿਰਦੇ ਆ, ਉਦੋਂ ਵੇਖਿਆ ਨੀ ਕੱਖ ਇਹਨਾਂ ਨੇ।
ਮੰਮੀ, ਤੂੰ ਦੱਸ, ਮੰਨਾ ਵੀਰ ਠੀਕ ਆ ਨਾ ਹੁਣ?
ਠੀਕ ਆ, ਠੀਕ ਆ।
ਆਹੋ ਠੀਕ ਵਾ, ਤੇਰਾ ਪਤਾ ਲੈਣ ਦੀ ਕੋਈ ਜ਼ਿਆਦਾ ਲੋੜ ਨਹੀਂ ਉਹਨੂੰ ਹੈਗੀ।
ਭੈਣ ਵਾ, ਕੀ ਹੋ ਗਿਆ ਵਾ?
ਹੋ ਗਿਆ ਵਾ।
ਭੈਣਾਂ ਕੋਲ ਜਰਿਆ ਜਾਂਦਾ?
ਤੇ ਕੋਈ ਨੀ ਮੰਮੀ, ਅਸੀਂ ਹੈਗੇ ਫਿਕਰ ਕਰਨ ਨੂੰ, ਅਸੀਂ ਸਾਰਾ ਕੁਝ ਕਰਦੇ ਆ।
ਫਿਕਰ ਕਰਨ ਨੂੰ ਹੈਗੇ ਆ ਅਸੀਂ।
ਆਹੋ, ਤੂੰ ਹੈਗੀ, ਮੈਂ ਹੈਗੀ ਆ।
ਉਹ ਨੀ ਫਿਕਰ ਕਰਨ ਨੂੰ ਹੈਗੇ।
ਮੰਮੀ, ਹੋਇਆ ਕੀ ਸੀ?
ਹੋਣਾ ਕੀ ਆ?
ਵੇ ਮੁੰਡਿਆ, ਜਾ ਮੋਟਰਸਾਈਕਲ ਸਟਾਰਟ ਕਰ ਤੇ ਚਲੋ ਤੁਸੀਂ ਵਗਦੇ ਹੋਵੋ। ਸਾਡੇ ਮੁੰਡੇ ਨੂੰ ਗੁੱਸਾ ਆ ਗਿਆ ਤੇ ਫਿਰ ਤੁਹਾਡਾ ਨੀ ਜੇ ਕੱਖ ਵੀ ਰਹਿਣਾ।
ਚੱਲ ਬਲਜੀਤ, ਚੁੱਪ ਕਰ, ਨਾ ਬਹੁਤਾ ਬੋਲ।
ਹੱਦ ਹੋ ਗਈ ਆ, ਹੁਣ ਤੁਹਾਨੂੰ ਜੱਫੀਆਂ ਦਾ ਚੇਤਾ ਆ ਗਿਆ ਵਾ। ਮਾਲ ਕਿਤੇ ਤੁਹਾਡੇ ਵਿੱਚ ਸਮਾਇਆ ਹੀ ਨਹੀਂ ਜਾਣ ਡਿਆ। ਆ ਗਿਆ ਤੇਰਾ ਮੁੰਡਾ, ਤੁਹਾਨੂੰ ਦੱਸਦਾ ਪਤਾ ਜੱਫੀਆਂ ਪਾਉਣੀਆਂ ਕਿ ਨਹੀਂ ਪਾਉਣੀਆਂ। ਤੁਸੀਂ ਤੇ ਫੜਿਆ ਵਾ ਪਖੰਡ।
ਕੋਈ ਨੀ ਭਾਬੀ ਜੀ, ਮੇਰਾ ਵੀਰ ਹੀ ਆ, ਬਗਾਨਾ ਤੇ ਨਹੀਂ ਆ।
ਆਹੋ, ਦੱਸ ਦਿੰਦਾ ਵਾ ਵੀਰ ਹਿਸਾਬ ਕਿਤਾਬ ਤੈਨੂੰ ਵੀ।
ਬਲਜੀਤ, ਨੌਵਾਂ ਨਾਲੋਂ ਨੀ ਵੱਖ ਹੁੰਦੇ ਹੁੰਦੇ।
ਆਹ ਵੇਖ ਲੋ, ਰੌਲਾ ਕਾਹਦਾ ਪੈਣਾ? ਰੌਲਾ ਤੇ ਇਹਨਾਂ ਨੇ ਪਾਇਆ ਦੋਵਾਂ ਜਣਿਆਂ ਨੇ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ, ਠੀਕ ਹੈ, ਕਿੱਧਰ ਆਈ ਆ ਹੁਣ?
ਪੁੱਤ, ਧੀ ਆ, ਜੇ ਆ ਗਈ ਆ ਤੇ ਕੀ ਹੋ ਗਿਆ ਵਾ?
ਧੀ ਨੂੰ ਤਾਂ ਸੋਚਣਾ ਚਾਹੀਦਾ ਸੀ ਨਾ ਪਹਿਲਾਂ।
ਚਲੋ ਗਲਤੀਆਂ ਵੀ ਹੁੰਦੀਆਂ ਹੀ ਆਈਆਂ ਵਾ।
ਜਦੋਂ ਮੰਮੀ ਪਹਿਲਾਂ ਕਿਹਾ, ਜਿਹੜੀ ਗਲਤੀ ਹੋ ਗਈ ਨਾ, ਸਾਰਾ ਕੁਝ ਕਰਤਾ ਹੀ ਨਾ ਇਹਦੇ ਹੱਥੀਂ, ਇਹਨੂੰ ਕਿਹਾ ਸੀ ਨਾ ਮੁੜ ਕੇ ਇੱਥੇ ਪੈਰ ਨਾ ਪਾਈਂ, ਫੇਰ ਇਹਨੇ ਕਿਹੜੀ ਵਜ੍ਹਾ ਨਾਲ ਇੱਥੇ ਪੈਰ ਪਾਇਆ ਵਾ ਭਲਾ?
ਐਂ ਕਿਹਾ ਸਾਬੀ, ਤੂੰ ਸਿਆਣਾ ਹੋਣਾ ਵਾ, ਪਰ ਤੂੰ ਵੱਡਾ ਮੂਰਖ ਵਾ ਜਿਹੜੇ ਇਹਦੇ ਆਖੇ ਲੱਗ ਕੇ ਨਾਲ ਆ ਗਿਆ ਇਹਦੇ। ਤੁਹਾਨੂੰ ਆਪਣੀਆਂ ਕਰਤੂਤਾਂ ਦਾ ਪਤਾ, ਜੋ ਤੁਸੀਂ ਕਰਤੂਤਾਂ ਕੀਤੀਆਂ ਸੀ। ਤੁਹਾਨੂੰ ਆਉਣਾ ਹੀ ਨਹੀਂ ਚਾਹੀਦਾ ਇੱਥੇ।
ਨਹੀਂ, ਇਹ ਤਾਂ ਸ਼ਦੈਣ ਵਾ, ਮੂੰਹ ਚੁੱਕ ਕੇ ਆ ਗਈ ਆ, ਤੂੰ ਵੀ ਨਾਲ ਮੂਰਖ ਹੋ ਗਿਆ। ਮਲਾਪ ਤੇ ਐ ਕਰਾਉਣ ਆਇਆ ਵਾ ਜਿੱਦਾਂ ਤੁਸੀਂ ਬਹੁਤ ਸੁਲਾ ਨਾਲ ਵਿਆਹ ਕਰਾਇਆ ਸੀ ਸਾਡੀ ਨਾਲ।
ਚੱਲ ਕੋਈ ਨੀ ਪੁੱਤ, ਹੁਣ ਧੀ ਆ, ਘਰ ਆ ਗਈ ਆ, ਚੱਲ ਮਾਫ ਕਰ ਹੁਣ ਇਹਨਾਂ ਨੂੰ।
ਮਾਤਾ, ਮਾਫ ਵਾਲਾ ਕੰਮ ਮੇਰੇ ਕੋਲ ਹੈ ਨਹੀਂਗਾ।
ਮੈਂ ਪਹਿਲਾਂ ਹੀ ਦੱਸਿਆ ਸੀ ਕਿ ਜੋ ਕਰਨਾ ਵਾ ਆਪਣੇ ਸਿਰ ਤੇ ਕਰੇ।
ਚੱਲ ਹੁਣ ਭਰਾ ਦਾ ਦੁੱਖ ਨਹੀਂ ਝੱਲਿਆ ਗਿਆ ਤੇ ਆ ਗਈ ਆ, ਭੈਣ ਵਾ ਤੁਹਾਡੀ। ਕਈ ਗਲਤੀਆਂ ਹੋ ਜਾਂਦੀਆਂ ਵਾ ਪੁੱਤ, ਲੋਕੀ ਫੇਰ ਮਿਲਣ ਡੈ ਪੈਂਦੇ ਆ, ਕੋਈ ਗੱਲ ਨਹੀਂ। ਚਾਹੇ ਤਾਂ ਅਸੀਂ ਹੱਥੀਂ ਵਿਆਹੀ ਆ ਫੇਰ।
ਮੰਮੀ, ਗਲਤੀ ਹੋਵੇ ਨਾ ਮਾਫ ਕੀਤੀ ਜਾਂਦੀ ਹੈ, ਇਹਨੇ ਗੁਨਾਹ ਕੀਤਾ ਵਾ ਇਹ।
ਕੀਤਾ ਹੈਗਾ, ਚਲੋ ਨਿਆਣੀ ਆ, ਭੈਣ ਵਾ ਤੁਹਾਡੀ। ਇੱਕ ਵਾਰ ਆ ਮੇਰੇ ਆਖੇ ਹੁਣ ਚੱਲ ਕੋਈ ਨੀ, ਉਹਨੂੰ ਬਹਿ ਜਾ ਖਲੋ ਜਾ ਆਖੋ ਉਹਨੂੰ, ਭਰਾ ਨੂੰ ਮਿਲ ਲੈਣ ਦੋ।
ਵੀਰ, ਦੱਸ ਕੁਝ।
ਸੁੱਖ, ਤੈਨੂੰ ਮੈਂ ਕੀ ਦੱਸਣਾ ਵਾ, ਤੈਨੂੰ ਚੰਗਾ ਭਲਾ ਪਤਾ ਮਨਜੋਤ ਤੇਰੇ ਤੋਂ ਕਿੰਨਾ ਕੌੜ ਖਾਂਦਾ ਵਾ। ਜੇ ਉਹ ਆ ਗਿਆ ਨਾ ਇੱਥੇ ਵੱਢ ਟੁੱਕ ਹੋ ਜਾਣੀ ਓ, ਤੇ ਮੇਰੀ ਮੰਨ ਤੂੰ ਚੱਲ ਜਾ ਇੱਥੋਂ ਹੀ। ਤੈਨੂੰ ਉਹਦੇ ਸੁਭਾਅ ਦਾ ਚੰਗਾ ਭਲਾ ਪਤਾ ਵਾ।
ਮੈਂ ਤੁਹਾਨੂੰ ਕੀ ਕਹਿਨੀ ਆ, ਇਹ ਵੱਢ ਟੁੱਕ ਕਰਾਉਣ ਆਈ ਆ, ਇਹਨਾਂ ਕੰਮਾਂ 'ਚ ਇਹ ਖੁਸ਼ ਰਹਿੰਦੀ ਆ। ਜੇ ਉਹ ਬਾਹਰ ਆ ਕੇ ਨਾ ਸਿਰ ਹੀ ਪੱਟਣੇ ਆ, ਹੋਰ ਕੁਛ ਨਹੀਂ ਹੋਣਾ ਇਹ ਤੋਂ ਵੱਧ।
ਰਘਬੀਰ, ਤੂੰ ਹੀ ਸਮਝਾ ਮੰਨੇ ਨੂੰ, ਧੀ ਆ ਘਰ ਆਈ ਆ ਤੇ ਕੀ ਇੱਥੋਂ ਮੋੜਦੀ ਆ ਬੋੜੇ ਕਿੰਨੀ ਆ, ਮੇਰਾ ਢਿੱਡ ਪਾਟੂਗਾ।
ਮੰਮੀ, ਮੈਂ ਤਾਂ ਤੇਰੀ ਗੱਲ ਮੰਨਦਾ, ਪਰ ਤੈਨੂੰ ਪਤਾ ਉਹਦੇ ਸੁਭਾਅ ਦਾ ਜਿੱਦਾਂ ਦਾ ਹੈਗਾ ਉਹ।
ਹੋ ਗਿਆ, ਤੇਰੇ ਗਾੜੀ ਹੱਥ ਜੋੜੇ, ਹਜੇ ਵੀ ਮੈਂ ਕਹਿੰਦੀ ਚੱਲ ਜਾ। ਜੇ ਅੰਦਰੋਂ ਬਾਹਰ ਆ ਗਿਆ ਨਾ, ਸਿਰ ਪਾੜ ਜਾਣਾ ਈ ਇੱਥੇ ਤੇ ਫੇਰ ਤੇਰਾ ਹੋ ਜਾਣਾ ਈ।
ਕੀ ਰੌਲੀ ਪਾਈ ਏ? ਕੌਣ ਵਾ ਇੱਥੇ? ਕੌਣ ਆਇਆ ਵਾ? ਕੌਣ? ਸੁੱਖ, ਤੂੰ?
ਵੀਰ, ਠੀਕ ਆ, ਕੀ ਹੋਇਆ?
ਤੇਰੀ ਹਿੰਮਤ ਕਿੱਦਾਂ ਹੋਈ ਇੱਥੇ ਆਉਣ ਦੀ? ਵੀ ਤੈਨੂੰ ਸ਼ਰਮ ਨਹੀਂ ਆਉਂਦੀ ਸਾਹਮਣੇ ਖਲੋਤਾ ਮੈਂ?
ਉਹ ਮੈਂ ਤੈਨੂੰ ਕਹਿੰਦਾ ਚੱਲ ਜਾ ਇੱਥੋਂ।
ਕੀ ਆ ਮਾਤਾ?
ਨਾ ਕਰ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।
ਜੇ ਵੀਰ, ਮੈਂ ਪਤਾ ਕਿੱਥੇ ਆ?
ਉਹ ਪਿਸਤੌਲ ਤੂੰ ਰਹਿਣ ਦੇ।
ਅੱਗੇ ਤੇ ਮੇਰੇ ਕੋਲ ਬਚ ਗਈ ਨਾ, ਅੱਜ ਮੈਂ ਗੋਲੀ ਮਾਰ ਦੇਣੀ।
ਮੈਨੂੰ ਕੋ ਹੋਣ ਡਿਆ ਪਿਆ ਨਾ।
ਇਹਨੂੰ ਨਾਲ ਲੈ ਗਈ ਆ।
ਨਾ
ਮੈਂ ਪਿਸਤੌਲ ਤੋਂ। ਹਾਏ ਮੰਮੀ, ਕੀ ਹੋਇਆ?
ਮਾਤਾ ਠੀਕ ਆ?
ਮੰਮੀ, ਕੀ ਹੋਇਆ ਵਾ?
ਇਹਨੂੰ ਫੜ ਮਾਤਾ ਨੂੰ।
ਫੜੋ, ਫੜੋ।
ਫੜ ਅੰਦਰ ਇਹਨੂੰ ਪਹਿਲਾਂ।
ਤੂੰ ਅੰਦਰ, ਤੂੰ ਨਾ ਵੜ।
ਕਿਉਂ, ਮੇਰੀ ਮੰਮੀ ਨਹੀਂ ਠੀਕ ਆ? ਕੀ ਹੋਇਆ ਵਾ ਮੰਮੀ?
ਤੇਰੇ ਕਰਕੇ ਹੋਇਆ ਸਭ ਕੁਝ।
ਆ ਪਾ ਮੰਜੇ ਤੇ।
ਕੀ ਗੱਲ ਹੋ ਗਈ ਆ?
ਲੱਤਾਂ ਤਾਂਹ ਕਰ ਮੰਮੀ ਦੀਆਂ।
ਡਾਕਟਰ ਨੂੰ ਕਰੋ ਫੋਨ।
ਕਰਦਾ, ਠਹਿਰ ਜਾ।
ਤੂੰ ਹੱਥ ਲਾ, ਤੂੰ ਭੱਜ ਭੱਜ ਜਾ।
ਮੰਮੀ, ਕੀ ਗੱਲ ਹੋ ਗਈ ਆ?
ਮੰਮੀ, ਮੰਮੀ, ਕੀ ਗੱਲ ਹੋਈ?
ਮਾਤਾ।
ਹਾਏ, ਕੀ ਹੋਣ ਡਿਆ ਮੰਮੀ?
ਮੰਮੀ, ਉੱਠ।
ਸਭ ਤੇਰੇ ਕਾਰਨ ਹੋਣ ਡਿਆ।
ਮੈਂ ਕੀ ਕਿਹਾ ਵਾ ਵੀਰ? ਮੰਮੀ, ਉੱਠ ਵੀ।
ਪੁੱਠੇ ਪੈਰਾਂ ਵਾਲੀ ਆਈ ਆ।
ਆ ਮੰਮੀ ਹੋ ਗਿਆ, ਛੇਤੀ ਆਇਓ ਘਰ।
ਹਾਏ, ਕੀ ਹੋ ਗਿਆ?
ਜਾਓ ਭਾਬੀ, ਤੁਸੀਂ ਪਾਣੀ ਲਿਆਓ ਭੱਜ ਕੇ। ਜਾਓ ਪਾਣੀ ਲੈ ਕੇ ਆਓ।
ਕੋਈ ਫਾਇਦਾ ਨਹੀਂ ਫੋਨ ਕਰਨ ਦਾ।
ਹਾਂ।
ਹਾਏ, ਕੀ ਗੱਲ ਹੋ ਗਈ ਆ?
ਮੰਮੀ ਛੱਡ ਗਈ ਸਾਨੂੰ।
ਮੰਮੀ, ਉੱਠ ਇੱਕ ਵਾਰ।
ਸਾਰਾ ਕਸੂਰ ਹੀ ਇਹਦਾ ਵਾ।
ਮੈਂ ਕੀ ਕੀਤਾ ਵਾ? ਮੰਮੀ, ਮੰਮੀ, ਉੱਠ ਵੀ।
ਲੋਕਾਂ ਸਭ ਕੁ ਤੇਰੀ ਵਜ੍ਹਾ ਨਾਲ ਹੋਇਆ, ਤੂੰ ਲੈ ਗਈ ਸਾਡੀ ਮੰਮੀ ਨੂੰ। ਮਾਰ ਕੇ ਛੱਡਿਆ।
ਤੁਸੀਂ ਸਾਰੇ ਜਾਣੇ ਬਸ ਮੇਰੇ ਦੁਆਲੇ ਹੋਏ ਰਹੇ ਸਾਰੀ ਉਮਰ।
ਮੰਮੀ, ਬੋਲ ਕੁਛ।
ਅੱਜ ਤੇ ਬਖਸ਼ ਦੋ ਮੈਨੂੰ।
ਜਦੋਂ ਤੇਰੇ ਪੈਰ ਘਰ ਪਏ ਹੋਏ, ਕੋਈ ਨੁਕਸਾਨ ਹੀ ਹੋਇਆ ਵਾ।
ਮੰਮੀ।
ਮੰਮੀ, ਉੱਠ, ਆਵਾਜ਼ ਦੇ।
ਮੰਮੀ ਕੂੰਦੀ ਨਹੀਂ ਉਹ।
ਉਹ ਇਹਦੀ ਬੈਠੀ ਨਾਲ ਹੀ ਜਾਊਗੀ।
ਹੁਣ ਤੇ ਮੈਂ ਮੰਮੀ ਦੇ ਕਹੇ ਤੇ ਆ ਗਈ ਆ, ਤੇ ਜੇ ਹੁਣ ਇਹਨਾਂ ਨੇ ਕੋਈ ਗੱਲ ਕੀਤੀ ਨਾ, ਤੇ ਫੇਰ ਮੈਂ ਦੱਸੂ ਇਹਨਾਂ ਨੂੰ। ਅੱਜ ਕੁਛ ਨਾ ਕੁਛ ਹੋਊਗਾ ਇੱਥੇ ਫੇਰ। ਹਾਂ, ਥੱਕ ਹੀ ਗਈ ਆ ਮੈਂ।
ਤੁਸੀਂ ਕਿੱਥੇ ਗਏ ਸੀਗੇ?
ਕੁਛ ਨਹੀਂ ਪੁੱਤ, ਇੱਧਰੋਂ ਹੀ ਆਈ।
ਤੁਹਾਡੇ ਘਰ ਤੇ ਰੌਲਾ ਬੜਾ ਪੈਣ ਡਿਆ, ਮੰਮਾ ਕਹਿੰਦੇ ਜਾ ਭੱਜ ਕੇ ਵੇਖ ਕੇ ਆ।
ਰੌਲਾ? ਪ੍ਰਾਹੁਣਾ ਆਇਆ ਹੋਣਾ ਕੋਈ।
ਆਹੋ, ਤੁਹਾਡੇ ਘਰ ਤੇ ਰੌਲਾ ਹੀ ਬੜਾ ਪੈਣ ਡਿਆ ਵਾ।
ਹਾਂ, ਰੌਲਾ ਤੇ ਪੈਣ ਡਿਆ, ਪਤਾ ਨਹੀਂ ਕੀ ਹੋਇਆ।
ਪਤਾ ਨਹੀਂ, ਮੈਂ ਖੁਦ ਵੇਖਣ ਆਈ ਆ। ਮੰਮਾ ਕਹਿੰਦੇ ਜਾ ਭੱਜ ਕੇ ਵੇਖ ਆ, ਉਧਰ ਕੀ ਹੋ ਗਿਆ।
ਰੌਲਾ ਤੇ ਪੈਣ ਡਿਆ ਆ, ਦੇਖਾਂ ਕੀ ਹੋਇਆ ਹੈ।
ਕੀ ਹੋਇਆ ਮੰਮੀ ਨੂੰ? ਕੀ ਹੋਇਆ ਮੰਮੀ ਨੂੰ?
ਹੁਣ ਤੇਰੀ ਘਾਟ ਹੀ ਬਾਕੀ। ਤੁਸੀਂ ਦੋਵੇਂ ਚਲੋ ਬਾਹਰ। ਤੁਸੀਂ ਚਲੋ। ਮੇਰੀ ਮਾਂ ਲਾਗੇ ਜਾ ਤੁਸੀਂ।
ਕਿਹੜੀ ਗੱਲੋਂ? ਤੇਰੀ ਮਾਂ ਜ਼ਿਆਦੀ ਆ ਵੀ ਜੇ ਮੇਰੀ ਵੀ ਮਾਂ ਵਾ, ਨਹੀਂ ਜਾਣਾ ਮੈਂ ਬਾਹਰ।
ਤੈਨੂੰ
ਨਹੀਂ ਜਾਣਾ ਮੈਂ, ਤੇਰੀ ਇਕੱਲੇ ਦੀ ਮਾਂ ਵਾ।
ਮੰਨੇ।
ਤੂੰ ਚੱਲ ਬਾਹਰ।
ਕੀ ਆ ਮੰਮੀ ਨੂੰ?
ਚੱਲ ਬਾਹਰ। ਤੁਹਾਡੇ ਦੋਵਾਂ ਦੁੱਖਾਂ ਮੇਰੀ ਮਾਂ ਮਰ ਗਈ ਆ।
ਆਹੋ ਕੇ ਆਪਾਂ ਬਹੁਤ ਮਾਰਨ ਡਏ।
ਚਲੋ ਬਾਹਰ ਹੋ, ਚਲੋ।
ਆਪਾਂ ਤੁਹਾਡਾ ਕਸੂਰ ਕੱਢੀਏ ਤੇ।
ਕੀ ਹੋ ਗਿਆ?
ਮੰਨਿਆ, ਮੇਰੀ ਗੱਲ ਸੁਣ, ਮੌਕੇ ਨੂੰ ਸਮਝ।
ਭਾਬੀ, ਇੰਨਾ
ਮੈਂ ਚੱਲ ਕੀ ਗਈ, ਮੇਰੇ ਪਿੱਛੋਂ ਤੁਸੀਂ ਮੰਮੀ ਮਾਰਤੀ।
ਤੁਹਾਡੇ ਕਰਕੇ ਮਰੀ ਹੈ ਤੁਹਾਡੇ।
ਚੁੱਪ ਕਰ ਜਾ ਅਮਨ, ਤੇਰੇ ਗਾੜੀ ਹੱਥ ਜੋੜੇ। ਅੱਗੇ ਘਰ ਚ ਮੇਰਾ ਕੀ ਪੈਸਾ ਬਣ ਗਿਆ ਵਾ, ਤੁਸੀਂ ਕੀ ਲੜਾਈ ਪਾ ਕੇ ਬੈਠੇ?
ਤੁਸੀਂ ਕਲੇਸ਼ ਪਾਇਆ, ਫੇਰ ਮਰੀ ਮੇਰੀ ਮਾਂ।
ਮੇਰੀ ਸੁਣ, ਮੌਕੇ ਦੀ ਨਜ਼ਾਕਤ ਨੂੰ ਸਮਝ। ਹੁਣ ਲੋਕਾਂ ਨੇ ਗੱਲਾਂ ਕਰਨੀਆਂ, ਕਈਆਂ ਨੇ ਆਉਣਾ, ਸਾਡੀ ਕੁੜੀ ਆਈ ਨੇ ਇੱਕ ਇੱਕ ਘਰ ਜਾ ਕੇ ਗੱਲ ਦੱਸਣੀ ਆ।
ਭਾਬੀ, ਮੈਨੂੰ ਤਾਂ ਵੇਹ ਦਿਖਾਈ ਦਿੰਦੀ ਆ ਦੋਵੇਂ ਆ।
ਉਹਨਾਂ ਦਾ ਹੁਣ ਹਾਈ ਕੀ ਕਲੇਸ਼ ਪਾਉਣਾ, ਸਾਡੀ ਮਾਂ ਮਰੀ ਆ, ਸਾਡੀ ਮਾਂ ਵੱਲ ਵੇਖ ਤੂੰ।
ਮਾਂ ਲੱਭਣੀ ਮੈਨੂੰ ਮੁੜ ਕੇ।
ਕੀ ਬਣ ਗਿਆ ਮੰਨਿਆ?
ਮੇਰੀ ਮਾਂ ਨੂੰ ਲੈ ਕੇ ਬਹਿ ਗਈ ਆ।
ਮੇਰੀ ਗੱਲ ਸੁਣ, ਭੋਗੋ ਤੱਕ ਇਹਨਾਂ ਨੂੰ ਇੱਥੇ ਰਹਿਣ ਦੇ, ਕੋਈ ਗੱਲ ਨਹੀਂ, ਬਾਅਦ ਚ ਗੱਲ ਕਰਾਂਗੇ, ਠੀਕ ਆ ਨਾ?
ਮੇਰੀ ਮਾਂ ਲਾਗੋਂ ਪਰੇ ਹੋਏ ਨਿਕਾ, ਮੇਰੇ ਹੱਥ ਲਾਗੇ ਲੱਗਣੇ।
ਜਾ ਚੁੱਪ ਕਰ ਜਾ।
ਚੱਲ ਉੱਠ ਇੱਥੋਂ। ਦੀਦੀ, ਹੋਇਆ ਕੀ ਆ? ਪਤਾ ਨਹੀਂ, ਦਿਲ ਨਹੀਂ ਕੁਝ ਹੋਇਆ ਭਾਬੀ।
ਤੁਹਾਡੇ ਦੁੱਖਾਂ ਲੈ ਕੇ ਬਹਿ ਗਏ, ਤੁਹਾਡਾ ਕਲੇਸ਼ ਲੈ ਕੇ ਬਹਿ ਗਿਆ ਵਾ।
ਤੁਹਾਡਾ ਨਹੀਂ ਪਿਆ, ਤੁਸੀਂ ਵੀ ਤਾਂ ਘਰ ਕਲੇਸ਼ ਹੀ ਪਾਇਆ।
ਓ ਚੁੱਪ ਕਰ ਜੋ, ਰੱਬ ਦਾ ਵਾਸਤਾ, ਚੁੱਪ ਕਰ ਜੋ।
ਮੈਂ ਤਾਂ ਪਤਾ ਲੈਣ
ਜਿੰਨਾਂ ਦੀਆਂ ਕੁੜੀਆਂ ਨਿਕਲ ਜਾਂਦੀਆਂ, ਜਿੰਨੇ ਮਰ ਜਾਂਦੇ ਮਾਪੇ।
ਮੇਰੀ ਗੱਲ ਸੁਣ ਮੰਨੇ, ਮੰਮੀ ਨੂੰ ਉੱਥੇ ਖੜੀਏ।
ਚਲੋ ਫੜੋ।
ਖੜੀ ਹੋ, ਮੰਜਾ ਚੁੱਕੋ। ਹੁਣ ਇਹ ਸਾਰਿਆਂ ਨੇ ਇਕੱਠੇ ਹੋ ਜਾਣਾ ਵਾ। ਫੋਨ ਕਰ ਲਓ।
ਮੰਨਿਆ ਉਧਰੋਂ।
ਚੱਲ ਦੀਦੀ, ਰੋਵੋ ਨਾ। ਬਸ ਕਰੋ ਦੀਦੀ, ਨਾ ਰੋਵੋ ਹੁਣ।
ਗੱਲ ਸੁਣ।
ਹਾਂ, ਦੱਸੋ।
ਹੁਣ ਹੌਸਲਾ ਰੱਖੋ, ਜੋ ਹੋਣਾ ਸੀ ਉਹ ਤੇ ਗਿਆ ਹੋ। ਤੇ ਮੈਂ ਨਾ ਮੰਮੀ ਨੂੰ ਲੈ ਆਵਾਂ ਨਾਲ, ਮੈਂ ਦੋ ਤਿੰਨ ਜਨਾਨੀਆਂ ਲੈ ਆਉਣਾ ਉੱਥੋਂ ਲਾਗੋਂ।
ਠੀਕ ਆ, ਜਾਓ।
ਮੈਂ ਜਾਵਾਂ?
ਜਾਓ।
ਆਹੋ, ਤੇ ਹੌਸਲਾ ਰੱਖ, ਕੋਈ ਗੱਲ ਨਹੀਂ। ਚੱਲ ਠੀਕ।
ਆ ਜਿਓ ਛੇਤੀ।
ਚੱਲ ਦੀਦੀ, ਬਸ ਕਰੋ ਹੁਣ, ਬਸ ਕਰੋ। ਚੱਲ ਕੋਈ ਨਹੀਂ, ਹੁਣ ਜੋ ਹੋ ਗਿਆ, ਕੋਈ ਗੱਲ ਨਹੀਂ, ਰੋਵੋ ਨਾ ਹੁਣ ਤੁਸੀਂ। ਦੀਦੀ, ਵੈਸੇ ਮੈਂ ਤੁਹਾਨੂੰ ਇੱਕ ਗੱਲ ਕਵਾਂ, ਆਹ ਦੇਖ ਲਓ ਇਹਨਾਂ ਦੇ ਹਾਲ, ਮੰਮੀ ਹੁਣ ਏਦਾਂ ਹੋ ਗਈ ਆ ਤੇ ਆ ਫੇਰ ਨਹੀਂ ਘੱਟ ਕਰਨ ਦੇ। ਮੈਨੂੰ ਹੀ ਕਹੀ ਜਾਂਦੇ ਵੀ ਨਿਕਲ ਜਾ ਘਰੋਂ ਬਾਹਰ ਤੇ ਨਿਕਲ ਜਾ ਘਰੋਂ ਬਾਹਰ, ਤੇ ਇਹ ਗੱਲਾਂ ਚੰਗੀਆਂ ਇਹਨਾਂ ਲਈ?
ਕਿਉਂ, ਤੁਸੀਂ ਕਿਉਂ ਜਾਣਾ? ਤੁਹਾਡਾ ਨਹੀਂ ਘਰ? ਇੱਥੇ ਰਹੋ ਤੁਸੀਂ। ਤੁਸੀਂ ਕਿਹੜੀ ਗੱਲੋਂ ਜਾਣਾ ਵਾ?
ਹੱਲੇ ਵੀ ਨਹੀਂ ਇਹਨਾਂ ਨੂੰ ਸ਼ਰਮ ਆਉਂਦੀ ਹੈਗੀ। ਮੰਮੀ ਉੱਥੇ ਮੈਨੂੰ ਕਹਿੰਦੀ ਸੀਗੀ ਵੀ ਆਹ ਸੱਪ ਲੜਿਆ ਹਨਾ ਮਨਜੋਤ ਦੇ, ਤੇ ਆਹ ਦੇਖ ਕੇ ਤੇ ਕਿਤੇ ਲੱਗਦਾ ਇਹਨਾਂ ਨੂੰ ਵੀ ਸੱਪ ਲੜਿਆ ਹੋਊਗਾ?
ਸੱਪ ਲੜਿਆ ਸੀ?
ਤੇ ਹੋਰ ਕੀ ਦੀਦੀ, ਤੁਹਾਨੂੰ ਨਹੀਂ ਪਤਾ?
ਨਹੀਂ ਮੈਨੂੰ ਪਤਾ। ਫਿਰ ਠੀਕ ਹੁਣ ਕਿੱਦਾਂ ਬਚਾਅ ਹੋਇਆ ਫਿਰ?
ਮੈਨੂੰ ਤੇ ਪਤਾ ਨਹੀਂ ਆ, ਬੜੇ ਸੋਹਣਾ ਤੇ ਹੈਗਾ, ਮੈਨੂੰ ਬਾਹਰ ਕੱਢਣ ਡਿਆ, ਕਿਸੇ ਪਾਸਿਓਂ ਲੱਗਦਾ ਦੇਖ ਕੇ ਵੀ ਸੱਪ ਲੜਿਆ ਹੋਊ?
ਤੇ ਨਹੀਂ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਸੱਪ ਲੜਿਆ ਵਾ?
ਉਹ ਮੰਮੀ ਆਈ ਸੀ ਦੀਦੀ ਇੱਥੇ, ਤੇ ਮੰਮੀ ਨੂੰ ਦੱਸਿਆ ਹੋਣਾ ਤੇ ਮੰਮੀ ਨੇ ਮੈਨੂੰ ਦੱਸਿਆ ਵੀ ਸੱਪ ਲੜ ਗਿਆ। ਮੈਂ ਤੇ ਤਾਂ ਹੀ ਮੈਂ ਚੱਲ ਦੇਖਦੀ ਜਾ ਕੇ।
ਤੇ ਨਹੀਂ
ਤੇ ਹੁਣ ਫੇਰ ਮੈਨੂੰ ਘਰੋਂ ਬਾਹਰ ਕੱਢਣ ਡਿਆ।
ਤੇ ਜਦੋਂ ਹਸਪੀਟਲ ਖੜਿਆ ਤੁਸੀਂ ਨਾਲ ਨਹੀਂ ਸੀ? ਕਿੱਥੇ ਖੜਿਆ ਸੀ? ਕਿੱਥੋਂ ਜ਼ਹਿਰ ਕਢਾਇਆ ਫਿਰ?
ਕੀ ਕੀ ਦੱਸਾਂ ਹੁਣ, ਬੜਾ ਕੁਛ ਹੋ ਗਿਆ ਈ ਤੁਹਾਡੇ ਪਿੱਛੋਂ।
ਹਾਂਜੀ ਮਾਮਾ ਜੀ।
ਆ ਸੁੱਖ ਆਈ, ਗੱਲਾਂ ਹੀ ਡਏ ਕਰਨ ਗੇਟ 'ਚ ਹੀ ਹਜੇ। ਉੱਥੇ ਹੀ ਦੌਰਾ ਜਿਹਾ ਪੈ ਗਿਆ। ਆਹੋ, ਚਲੋ ਮਾਸੀ ਉਹਨਾਂ ਨੂੰ ਵੀ ਕਰ ਦਿਓ ਫੋਨ ਤੁਸੀਂ ਫਿਰ ਹੁਣ। ਹਾਂਜੀ ਹਾਂਜੀ, ਅੱਜ ਹੀ ਕਰ ਦੇਣਾ ਜੀ। ਠੀਕ ਠੀਕ।
ਕਰਤੇ ਫੋਨ ਸਾਰਿਆਂ ਨੂੰ?
ਆਹੋ, ਡਿਆ ਵਾਂ ਕਰਨ।
ਮੇਰੀ ਗੱਲ ਸੁਣੋ, ਦਾਲ ਦੂਲ ਵੀ ਹੈ ਨੀ ਘਰ ਇੰਨੀ, ਤੇ ਏਦਾਂ ਕਰੋ, ਦਾਲ ਲਿਆਓ ਤੇ ਧਰ ਦਿੰਨੇ ਆ।
ਹਲਵਾਈ ਨੂੰ ਕਰਤਾ ਵਾ ਫੋਨ ਮੈਂ, ਗੁਰਦੁਆਰੇ ਦਾਲ ਲੈ ਆ, ਜੋ ਮਸਾਲੇ ਮਸੂਲੇ ਪੈਣੇ ਸਾਰਾ ਕੁਝ ਲੈ ਆ ਤੇ ਉੱਥੇ ਆਟਾ ਉਟਾ ਬਣਾ ਲਾ ਦੋਵਾਂ ਬੀਬੀਆਂ ਕੋਲੋਂ।
ਮੈਂ ਕਹਿੰਦੀ ਮਿੰਟ ਚ ਕੀ ਕੁਛ ਹੋ ਗਿਆ ਸਾਡੇ ਘਰ, ਇਹ ਗੱਲ ਦਾ ਸੋਚਿਆ ਸੀ ਕਿ ਆਹ ਕੁਛ ਹੋ ਜਾਣਾ?
ਇਹਦੇ ਪੁੱਠੇ ਪੈਰਾਂ ਦੀ ਜਿਉਂ ਆਈ, ਸਾਡੇ ਘਰ ਦਾ ਫਨਾਹ ਹੀ ਕੀਤਾ ਇਹਨੇ ਆਣ ਕੇ।
ਜੇ ਤੂੰ ਲਗਤੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਹੀ ਲਿਆ, ਤੈਨੂੰ ਛੱਡ ਹੀ ਦਿੱਤਾ, ਤੂੰ ਕੀ ਲੈਣ ਆਈ ਇੱਥੇ? ਪੈਰ ਪਾਉਂਦਿਆਂ ਸਾਰੀ ਸਾਡੀ ਮੰਮੀ ਨੂੰ ਲੈ ਕੇ ਬਹਿ ਗਈ, ਤੇ ਜੇ ਵਹੁਟੀ ਪਈ ਤੇ ਉਹ ਕਿਹੜੀ ਚੱਜ ਦੀ ਪੈ ਗਈ। ਮੈਂ ਕਹਿੰਦੀ ਨੌ ਸੱਸ ਲੜਦੀਆਂ ਘੋਲਦੀਆਂ ਸੀ, ਪਰ ਪਿਆਰ ਵੀ ਤੇ ਹੈਗਾ ਸੀ ਨਾ ਸਾਡਾ।
ਚੱਲ ਕੋਈ ਨਹੀਂ, ਤੂੰ ਹੁਣ ਲਾਗੇ ਬਹਿ ਮੰਮੀ ਜੀ ਉੱਥੇ ਹੀ, ਹੁਣ ਬੁੜੀਆਂ ਬੜੀਆਂ ਆਉਣੀਆਂ।
ਉਹ ਵੀ ਪਤਾ ਨੀ ਉਹ ਪਤਾ ਨੀ ਕਿੱਥੇ ਚਲ ਗਿਆ ਵਾ ਉਹਦਾ ਸੁੱਖ ਦਾ ਪ੍ਰਾਹੁਣਾ।
ਉਹ ਕਿਹੜਾ ਚੰਗਾ ਸੀ, ਉਹਦਾ ਕਿਹੜਾ ਬਹੁਤ ਪੈੜਾ ਸਾਡੇ ਵਾਸਤੇ ਚੰਗਾ ਸੀ। ਆਇਆ ਅੱਜ ਪਹਿਲੀ ਤੇ ਪਹਿਲੀ ਵਾਰੀ ਸਾਡੀ ਮਾਂ ਲੈ ਕੇ ਬਹਿ ਗਿਆ ਵਾ।
ਉਹ ਤੇ ਫਿਰ
ਦਫਾ ਹੋਇਆ ਰਹਿਣ ਦੇ ਜਿੱਥੇ ਹੋਇਆ ਵਾ, ਧੀ ਲਾਡਲੀ ਆ ਗਈ ਆ। ਮਾਮਿਆਂ ਨੂੰ ਕਰਤਾ ਫੋਨ, ਮਾਸੀਆਂ ਨੂੰ ਉਹਨਾਂ ਕਰ ਦੇਣਾ ਵਾ ਤੇ ਅੱਜ ਹੀ ਸੰਸਕਾਰ ਕਰ ਦੇਣਾ ਵਾ।
ਧੀ ਲਾਡਲੀ ਨੇ ਕਿਹੜਾ ਕੋਈ ਚੰਗਾ ਸਵਾਰਿਆ ਵਾ, ਆਉਂਦਿਆਂ ਸਾਰ ਹੀ ਮੰਮੀ ਨੂੰ ਲੈ ਕੇ ਬਹਿ ਗਈ।
ਚੱਲ ਬਾਹਰ ਤੂੰ ਬਹਿ ਬੁੜੀਆਂ ਲਾਗੇ, ਮੈਂ ਫੋਨ ਫਾਨ ਕਰਦਾ ਸਾਰਿਆਂ ਨੂੰ ਗਾ।
ਮੈਂ ਤੇ ਉਹ ਦੱਸਣਾ ਸੀ ਵੀ ਘਰ ਸਭ ਦਾ ਮੁੱਕਾ।
ਚੱਲ ਕੋਈ ਨਹੀਂ, ਹਲਵਾਈ ਨੂੰ ਮੈਂ ਕੀਤਾ ਵਾ ਫੋਨ, ਸੰਸਕਾਰ ਤੋਂ ਬਾਅਦ ਫਿਰ ਲੈ ਆਵਾਂਗੇ ਸ਼ਾਮਾਂ ਨੂੰ।
ਹਾਏ, ਮੈਨੂੰ ਤਾਂ ਸਬਰ ਹੀ ਨਹੀਂ ਹੋਣ ਡਿਆ।
ਜ਼ਹਿਰ ਕਿੱਥੋਂ ਕਢਾਇਆ ਫਿਰ ਭਾਬੀ?
ਹਾਏ ਦੀਦੀ, ਸੱਪ ਲੜਿਆ ਹੋਵੇ ਤੇ ਜ਼ਹਿਰ ਕੱਢਿਆ ਹੋਵੇ। ਮੈਨੂੰ ਤੇ ਮੰਮੀ ਦੱਸਣ ਦੀ ਸੀ ਵੀ ਉਹ ਮਨਪ੍ਰੀਤ ਨੇ ਖਰੇ ਕੱਢਿਆ ਆ। ਮੈਨੂੰ ਤੇ ਲੱਗਦਾ ਸਾਰਾ ਦੀਦੀ ਇਹਨਾਂ ਦਾ ਡਰਾਮਾ ਆ।
ਮਨਪ੍ਰੀਤ? ਹੁਣ ਮਨਪ੍ਰੀਤ ਕਿੱਧਰੋਂ ਆ ਗਈ ਭਾਬੀ ਵਿੱਚ?
ਤੇ ਹੋਰ ਦੀਦੀ, ਉਹਦੇ ਤੇ ਸਾਰੇ ਪਵਾੜੇ ਪਾਏ ਆ।
ਹਾਏ, ਉਹਨੇ ਕਾਹਦੇ ਪਵਾੜੇ?
ਮੰਮੀ ਦੱਸਦੀ ਸੀ ਵੀ ਉਹਨੇ ਹਨਾ ਜ਼ਹਿਰ ਕੱਢ ਲਿਆ। ਮੈਨੂੰ ਤੇ ਲੱਗਦਾ ਦੀਦੀ ਇਹਨਾਂ ਨੇ ਨਾ ਸਾਰੀ ਮੇਰੇ ਨਾਲ ਖੇਡ ਹੀ ਖੇਡਣ ਦੇ ਆ। ਤੇ ਇਦਾਂ ਦਾ ਵੀ ਕੀ, ਹਾਏ ਰੱਬਾ, ਜੇ ਉਦਾਂ ਹੀ ਇਹਨਾਂ ਨੇ ਮੈਨੂੰ ਕੱਢਣਾ ਸੀਗਾ ਤੇ ਉਦਾਂ ਹੀ ਕਹਿ ਦਿੰਦੇ ਮੈਨੂੰ, ਆਹ ਡਰਾਮੇ ਕਰਨ ਦੀ ਕੀ ਲੋੜ ਸੀ ਵੀ ਜਿਹਦੇ ਚ ਇਹਦੀ ਮਾਂ ਵੀ ਇਦਾਂ ਹੋ ਗਈ।
ਭਾਬੀ ਜੀ, ਤੁਹਾਨੂੰ ਤੇ ਮੈਂ ਹੁਣ ਜਾਣਦੀ ਆ, ਪਰ ਮਨਪ੍ਰੀਤ ਜਿਹੜੀ ਉਹ ਮੇਰੀ ਬਚਪਨ ਦੀ ਸਹੇਲੀ ਤੇ ਮੈਨੂੰ ਚੰਗੀ ਤਰ੍ਹਾਂ ਪਤਾ ਉਹਦਾ, ਉਹ ਨਹੀਂ ਪਵਾੜੇ ਪਾ ਸਕਦੀ। ਉਹ ਤੇ ਮੇਰੀਆਂ ਹੀ ਕੁਝ ਗਲਤੀਆਂ ਜਾਂ ਸਮਝ ਲਓ ਜੋ ਵੀ ਕਿਸਮਤ ਹੀ ਸਾਡੀ ਤੇ ਉਹ ਇੱਥੇ ਨਹੀਂ ਆਈ। ਤੁਹਾਨੂੰ ਪਤਾ ਹੀ ਲੱਗ ਹੀ ਗਿਆ ਸਾਰਾ ਕੁਝ, ਪਰ ਉਹ ਇਦਾਂ ਦੀ ਕੁੜੀ ਨਹੀਂ ਵੀ ਉਹ ਸਿਆਪੇ ਪਾਏ। ਜਿੰਨਾ ਮੇਰਾ ਉਹਨੇ ਸਾਥ ਦਿੱਤਾ ਸੀ ਨਾ, ਓਨਾ ਤੇ ਮੇਰੀ ਭਰਜਾਈ ਸਕੀ ਨੇ ਵੀ ਨਹੀਂ ਦਿੱਤਾ।
ਦੀਦੀ,
ਮੇਰੀ ਮਾਂ ਜਿੰਨਾ ਸਾਥ ਦਿੰਦੀ ਸੀ ਉਹ ਮੇਰਾ। ਅੱਗੇ ਮੈਨੂੰ ਆਪਣੀ ਮਾਂ ਦਾ ਵਿਛੋੜਾ ਪੈ ਗਿਆ, ਮੈਨੂੰ ਤੁਸੀਂ ਹੋਰ ਨਾ ਗੱਲਾਂ ਕਰੋ ਵੀ। ਕੀ ਤੁਸੀਂ ਗੱਲਾਂ ਦੀਆਂ।
ਰੋਵੋ ਨਾ ਦੀਦੀ, ਤੇ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿਣੀ ਆ ਨਾ ਤੇ ਉਹ ਵੀ ਸੱਚੀਆਂ ਹੀ ਆ। ਹੁਣ ਤੁਸੀਂ ਮੰਨੋ ਚਾਹੇ ਨਾ ਮੰਨੋ।
ਹੋਰ ਤੇ ਪਤਾ ਨਹੀਂ ਭਾਬੀ ਜੀ, ਪਰ ਮੈਨੂੰ ਇੰਨਾ ਪਤਾ ਵੀ ਮਨਪ੍ਰੀਤ ਫੇਰ ਮੇਰੇ ਤੇ ਅਹਿਸਾਨ ਕਰ ਗਈ, ਮੇਰੇ ਭਰਾ ਦੀ ਜਾਨ ਬਚਾਤੀ ਆ ਉਹਨੇ। ਉਹਦੇ ਮੈਂ ਅਹਿਸਾਨ ਕਿੱਦਾਂ ਦਵਾਂਗੀ?
ਸਾਨ
ਤੇ ਹੋਰ ਭਾਬੀ ਜੀ, ਤੁਹਾਡੇ ਸਾਹਮਣੇ ਤੁਹਾਡਾ ਘਰ ਵਾਲਾ ਹੱਸਦਾ ਖੇਡਦਾ ਤੁਹਾਨੂੰ ਮਿਲ ਗਿਆ ਨਾ, ਹੋਰ ਕੀ ਤੁਹਾਨੂੰ ਚਾਹੀਦਾ ਵਾ?
ਦੀਦੀ, ਨਹੀਂ।
ਭੈਣ, ਇੱਥੇ ਕਾਹਦੀਆਂ ਪੀਂਘਾਂ ਪਾ ਕੇ ਬਹਿ ਗਈਆਂ ਜੇ? ਆ ਜਾਓ ਕਿਤੇ ਅੰਦਰ, ਉੱਥੇ ਲਾਗੇ ਬਹੋ ਮੰਜੇ ਤੇ। ਮੰਜਾ ਖਾਲੀ ਨਹੀਂ ਛੱਡੀਦਾ, ਲੋਕ ਆਉਣ ਡੇ ਆ। ਨੀ ਨਿੱਕੇ, ਤੂੰ ਚਾਹ ਧਰ ਤੇ ਤੂੰ ਲਾਗੇ ਬਹਿ। ਆ ਨਾਲੇ ਜਿਹੜੇ ਏਡੇ ਏਡੇ ਬਿੰਦੇ ਲਾਏ, ਸੁਰਖੀਆਂ ਲਾਈਆਂ ਨਾ, ਇਹ ਲਾਹ ਦੋ ਤੇ ਨਾਲੇ ਆਪਣੇ ਕੱਪੜੇ ਬਦਲੋ। ਬੁਰੀਆਂ ਕਿੱਡੀਆਂ ਲੱਗਣ ਡਈਆਂ ਤੁਸੀਂ। ਤੁਸੀਂ ਤੇ ਮੇਕਅਪ ਕਰਕੇ ਐ ਕਰਨ ਡਈਆਂ ਵਾ ਜਿੱਦਾਂ ਅਸੀਂ ਫੋਟੋ ਖਿਚਾਉਣ ਲੱਗੀਆਂ ਹੁੰਦੀਆਂ। ਥੋੜਾ ਬਹੁਤਾ ਮੌਕੇ ਨੂੰ ਸਮਝਿਆ ਕਰੋ ਵੀ ਬਣਿਆ ਕੀ ਆ ਸਾਡੇ ਘਰ। ਮਿੰਟ ਚ ਉਹਦੀ ਮੰਮੀ ਸਾਡੇ ਹੱਥਾਂ ਚੋਂ ਨਿਕਲ ਗਈ ਆ। ਚਲੋ ਆ ਜਾਓ ਦੀਦੀ। ਸੁੱਖ, ਸਾਰੀ ਉਮਰ ਇਹ ਤੈਨੂੰ ਹੀ ਹੁਣ ਕਹਿਣਾ ਸੀ।